ਸਤਿ ਸ਼੍ਰੀ ਅਕਾਲ ਬਾਬਿਓ, ਆਹ ਦੇਖੋ ਜਿਹੜੇ ਕਹਿੰਦੇ ਸੀਗੇ ਮਾਣਕ ਦੇ ਨਾਲ ਤਾਂ ਨਾ ਵੀ ਕੋਈ ਜਨਾਨੀ ਗਾਉਂਦੀ ਨਹੀਂ ਸੀਗੀ, ਉਹ ਤਾਂ ਕੋਈ ਉਹਨੇ ਕਦੇ ਹੋਰ ਨਾਲ ਕੁੜੀ ਦਾ ਸਹਾਰਾ ਹੀ ਨਹੀਂ ਲਿਆ ਗਾਉਣ ਨੂੰ, ਆਹ ਕੁੜੀ ਕੌਣ ਵਾ ਨਾਲ ਗਾਉਂਦੀ ਸੀ। ਹੁਣ ਉਹਨਾਂ ਕੋਲ ਜਵਾਬ ਹੈਗਾ, ਲੋਕਾਂ ਕੋਲ ਜਾਂ ਤਾਂ ਦੱਸਣ। ਹੈਂ, ਤੁਸੀਂ ਇਹ ਦੇਖੋ ਵੀ ਉਹਨਾਂ ਦਿਨਾਂ 'ਚ ਅਖਾੜਿਆਂ ਦੇ ਵਿੱਚ ਲੋਕ ਦੇਖਣੇ ਨਹੀਂ ਸੀ ਆਉਂਦੇ ਜਿੱਥੇ ਜਿਹੜਾ ਕਲਾਕਾਰ ਜਨਾਨੀ ਨੂੰ ਨਹੀਂ ਲੈ ਕੇ ਗਿਆ ਹੁੰਦਾ। ਫਿਰ ਕਹਿੰਦੇ ਆ ਅਖੇ ਜੀ ਚਮਕੀਲਾ ਤਾਂ ਗਾਣੇ ਗਾਉਂਦਾ ਹੁੰਦਾ ਸੀ ਐਦਾਂ ਦੇ। ਉਦੋਂ ਲੋਕ ਵਿੱਚ ਕੁਝ ਟੋਲਦੇ ਆ ਕੁਝ ਸੀਗੇ ਵੀ ਜੇ ਤਾਂ ਅਖਾੜੇ 'ਚ ਕਲਾਕਾਰ ਨੇ ਇਹ ਪਹਿਲੀਆਂ ਪਹਿਲੀਆਂ 'ਚ ਕੁਲਦੀਪ ਮਾਣਕ ਜ਼ਰੂਰ ਉਹਨੇ ਰੱਖੀ ਉਹ ਸੀ ਕੁੜੀ ਨਾਲ, ਕਿਉਂਕਿ ਫਿਰ ਕੁੜੀ ਨੂੰ ਦੇਖਣ ਵਾਲੇ ਹੋਰ ਇਕੱਠ ਹੋ ਜਾਂਦਾ। ਮੈਂ ਮਾਣਕ ਦੀ ਗਾਇਕੀ ਨੂੰ ਨਹੀਂ ਕੁਝ ਵੀ ਕਹਿ ਰਿਹਾ ਵੀ ਮਾਣਕ ਗਾਇਕ ਨਹੀਂ ਖਰਾ ਸੀ ਜਾਂ ਗਾਇਕੀ 'ਚ ਮਾਣਕ ਦਾ ਸਾਨੀ ਕੋਈ ਨਹੀਂ ਸੀ, ਪਰ ਗੱਲ ਇਹ ਵੀ ਸੀ ਵੀ ਲੋਕਾਂ ਲਈ ਇਹ ਕੰਮ ਕਰਨਾ ਪੈਂਦਾ ਸੀ। ਕਿਹੜਾ ਕਲਾਕਾਰ ਸੀ ਉਹਨਾਂ ਦਿਨਾਂ 'ਚ ਗਾਣਾ ਗਾਇਕੀ ਵਾਲਾ ਜਿਹੜਾ ਜਾਣੀ ਕਿ ਕੁੜੀ ਨੂੰ ਨਾਲ ਨਹੀਂ ਸੀ ਰੱਖਦਾ? ਸਾਰੇ ਹੀ ਰੱਖਦੇ ਸੀਗੇ, ਹੈ ਨਾ। ਕੇ ਦੀਪ, ਜਗਮੋਹਨ ਕੌਰ, ਹੈ ਨਾ, ਕਰਤਾਰ ਰਮਲਾ ਹੋਣੀ, ਮੁਹੰਮਦ ਸਦੀਕ ਹੋਣੀ, ਸਾਰੇ ਕੰਮ ਹੀ ਇੱਦਾਂ ਚੱਲਦਾ ਸੀ। ਬਾਅਦ 'ਚ ਫਿਰ ਮਾਣਕ ਸਾਹਿਬ ਨੇ ਜਦੋਂ ਫਿਰ ਸੋਲੋ ਵਾਲਾ ਟਾਈਮ ਆਇਆ, ਉਸ ਤੋਂ ਬਾਅਦ ਮਾਣਕ ਸਾਹਿਬ ਨੇ ਛੱਡ ਦਿੱਤਾ ਸੀਗਾ। ਫਿਰ ਮਾਣਕ ਸਾਹਿਬ ਆਪਣੀ ਹਿੱਕ ਦੇ ਜ਼ੋਰ 'ਤੇ ਇਕੱਲੇ ਗਾਣ ਲੱਗ ਪਏ ਤੇ। ਪਰ ਪਹਿਲਾਂ ਪਹਿਲਾਂ ਤੁਹਾਨੂੰ ਮੈਂ ਦੱਸਿਆ ਵੀ ਆਹ ਜੇ ਨਹੀਂ ਯਕੀਨ ਤਾਂ ਆਹ ਤੁਹਾਡੇ ਸਾਹਮਣੇ ਹੀ ਆ ਵੀ ਕੁੜੀ ਹੁੰਦੀ ਸੀ ਨਾਲ, ਬੀਬਾ ਅਮਰਜੋਤ ਵੀ ਰਹੀ ਆ ਮਾਣਕ ਦੇ ਨਾਲ ਗਾਉਂਦੀ। ਐਵੇਂ ਬਹੁਤੀਆਂ ਗੱਲਾਂ ਕਿਆ ਕਰਨੀਆਂ, ਅਮਰਜੋਤ ਵੀ ਉਸ ਤੋਂ ਬਾਅਦ ਹੀ ਚਮਕੀਲੇ ਨਾਲ ਫਿਰ ਅਮਰਜੋਤ ਦੀ ਜੋੜੀ ਬਣੀ ਸੀ। ਮਾਣਕ ਦੀ ਸਟੇਜ ਤੋਂ ਟੁੱਟ ਕੇ ਹੀ ਚਮਕੀਲੇ ਨਾਲ ਅਮਰਜੋਤ ਦੀ ਜੋੜੀ ਬਣੀ ਸੀ। ਉਸ ਤੋਂ ਕਈ ਗੱਲ ਬਣਾਉਂਦੇ ਆ ਵੀ ਇਹਨਾਂ ਦੀ ਫਿਰ ਆਪਸ ਵਿੱਚ ਹੀ ਵਿਗੜ ਵੀ ਗਈ ਸੀ। ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।